ਆਪਾਂ ਪਹੁੰਚ ਗਏ ਜੀ Sonamarg. ਪਿੱਛੇ ਤੁਹਾਨੂੰ ਵਿਊ ਦਿਖਦਾ ਹੋਊ, ਉੱਪਰਲੇ ਪਹਾੜਾਂ ਤੇ ਬਹੁਤ ਬਰਫ਼ ਪਈ ਹੋਈ ਆ। ਪਿੱਛੇ ਜਿਹੜੇ ਟੌਪ ਤੇ ਪਹਾੜ ਨੇ ਸਾਰੇ ਵਿੱਚ ਆਉਂਦੇ ਹੋਣਗੇ। ਤੇ ਇਹ ਪਾਰਕਿੰਗ 'ਚ ਖੜੇ ਆਪਾਂ ਇਸ ਟਾਈਮ, ਜਿੱਥੇ ਗੱਡੀਆਂ ਲਾਉਂਦੇ ਨੇ ਸਾਰੀ, ਇਹ ਵਹੀਕਲ ਜਿਹੜੇ ਪਾਰਕਿੰਗ 'ਚ ਲਾਉਂਦੇ ਨੇ। ਇਹ ਸਾਰੀ ਜਗ੍ਹਾ ਨੂੰ Sonamarg ਕਹਿੰਦੇ ਨੇ। Sonamarg ਨਾਮ ਦੇ ਨਾਲ ਇਹ ਮਸ਼ਹੂਰ ਹੈ ਤੇ ਉੱਪਰਲੇ ਪਹਾੜਾਂ ਤੇ ਬਹੁਤ ਜ਼ਿਆਦਾ ਬਰਫ਼ ਪਈ ਹੋਈ ਹੈ। ਇੱਥੇ ਘੁੰਮ ਕੇ ਇਹ ਤੋਂ ਬਾਅਦ ਆਪਾਂ ਅੱਗੇ ਨੂੰ ਜਾਵਾਂਗੇ Zojila Pass, ਜਿਹੜਾ ਲੇਹ ਦੇ ਵਿੱਚ ਪੈ ਜਾਂਦਾ। ਤੇ ਇੱਥੋਂ ਅੱਗੇ ਫਿਰ ਲੇਹ ਸਟਾਰਟ ਹੋ ਜਾਂਦਾ। ਲੇਹ ਬਣ ਗਈ ਯੂਟੀ। ਤੇ ਜਿਵੇਂ ਇੱਥੋਂ ਜਿਹੜਾ ਲੇਹ ਆ ਉਹ ਅਲੱਗ ਹੈ, ਉੱਥੇ ਪੰਜਾਬ ਵਾਲੇ ਸਿੰਮ ਵੀ ਚੱਲ ਪਾਉਂਦੇ ਨੇ। ਪਹਿਲਾਂ ਆਪਾਂ ਇਹ ਸਾਰਾ Sonamarg ਘੁੰਮਦੇ ਹਾਂ, Sonamarg ਦਿਖਾਉਂਦੇ ਹਾਂ ਤੁਹਾਨੂੰ ਸਾਰਾ। ਤੇ ਬਰਫ਼ ਤੁਸੀਂ ਦੇਖੋ, ਤੇ ਇੱਥੇ ਹਵਾ ਚੱਲਦੀ ਆ ਬਹੁਤ ਠੰਡੀ ਠੰਡੀ, ਬਹੁਤ ਤੇਜ਼ ਹਵਾ ਚੱਲਦੀ ਆ। ਤੇ ਇੱਥੋਂ ਤੁਹਾਨੂੰ ਸਾਰਾ ਵਿਊ ਦਿਖਾਉਂਦੇ ਆ ਪਹਾੜਾਂ ਦਾ, ਜਿਹੜੇ ਉੱਪਰਲੇ ਪਹਾੜਾਂ ਤੇ ਬਰਫ਼ ਪਈ ਹੋਈ ਆ, ਬਹੁਤ ਜ਼ਿਆਦਾ ਬਰਫ਼ ਹੈ। ਤੇ ਪਿੱਛੇ ਅਸੀਂ ਆਉਂਦੇ ਹੋਏ ਦੇਖ ਰਹੇ ਸੀ, ਐਂ ਲੱਗਦਾ ਸੀ ਵੀ ਉੱਪਰ ਪਹਾੜਾਂ ਤੇ ਬਰਫ਼ ਹੁਣ ਵੀ ਪੈ ਰਹੀ ਆ, ਫੌਗ ਬਹੁਤ ਸੀ ਤੇ ਬਹੁਤ ਜ਼ਿਆਦਾ ਸਨੋ ਆ। ਬਹੁਤ ਸੋਹਣਾ ਵਿਊ ਆਉਂਦਾ, ਸਵਰਗ ਆ ਨਿਰਾ ਭਾਈ ਕਸ਼ਮੀਰ। ਇਧਰੋਂ ਵੀ ਦਿਖਾਉਂਦੇ ਆ। ਆਹ ਜਿਹੜੀ ਚੋਟੀ ਆ ਨਾ, ਇਹ ਬਹੁਤ ਉੱਚੀ ਆ, ਬਹੁਤ ਜ਼ਿਆਦਾ ਬਰਫ਼ ਆ। ਤੇ ਇੱਥੇ ਵੀ ਉਸੇ ਤਰ੍ਹਾਂ ਖਾਣ ਪੀਣ ਵਾਲੇ ਢਾਬੇ, ਰੈਸਟੋਰੈਂਟ ਜਿਹੜੇ ਉਹ ਬਹੁਤ ਸਾਰੇ ਬਣੇ ਹੋਏ ਨੇ ਹਨਾ। ਆਪਾਂ ਨੇੜੋਂ ਜਾ ਕੇ ਤੁਹਾਨੂੰ ਸਾਰਾ ਦਿਖਾਉਂਦੇ ਆ। ਇਹ ਜਿਹੜੀ ਸਾਰੀ ਤੁਸੀਂ ਥਾਂ ਦੇਖ ਰਹੇ ਹੋ, ਇਹਨੂੰ Sonamarg ਕਿਹਾ ਜਾਂਦਾ ਹੈ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਗੁਲਮਾਰਗ ਦਿਖਾਇਆ ਸੀ, ਉਵੇਂ ਇਹ Sonamarg ਆ। ਸਾਰਾ ਇਹ ਆਲਾ ਦੁਆਲਾ ਇਹਨੂੰ Sonamarg ਦੇ ਨਾਮ ਨਾਲ ਜਾਣਿਆ ਜਾਂਦਾ। ਤੇ ਇੱਥੋਂ ਪਹਾੜਾਂ ਦਾ ਵਿਊ ਬਹੁਤ ਸੋਹਣਾ ਦਿਖਦਾ। ਤੇ ਇਹ ਪਹਾੜਾਂ ਦੇ ਵਿਚਾਲੇ ਵਸੀ ਹੋਈ ਜਗ੍ਹਾ, ਚਾਰੇ ਪਾਸੇ ਦੇ ਉੱਚੇ ਉੱਚੇ ਪਹਾੜ ਨੇ, ਉੱਚੀਆਂ ਉੱਚੀਆਂ ਚੋਟੀਆਂ ਨੇ, ਬਰਫਾਂ ਨਾਲ ਲੱਦੀਆਂ ਹੋਈਆਂ। ਤੇ ਕੁਛ ਕੁ ਇੱਧਰ ਰੈਸਟੋਰੈਂਟ, ਹੋਟਲ, ਢਾਬੇ ਵੀ ਹੈਗੇ ਨੇ। ਤੇ ਇੱਥੇ ਤੁਸੀਂ ਘੁੰਮ ਫਿਰ ਕੇ, ਫੋਟੋਆਂ ਕਰਕੇ, ਆਪਦਾ ਖਾ ਪੀ ਕੇ ਇੰਜੋਏ ਵੀ ਕਰ ਸਕਦੇ ਹੋ। ਤੇ ਆਹ ਸਾਈਡ ਕੁਛ ਢਾਬੇ ਵਗੈਰਾ ਵੀ ਹੈਗੇ ਨੇ। ਤੇ ਇੱਧਰ ਕੁਛ ਰੈਸਟੋਰੈਂਟ ਬਣੇ ਹੋਏ ਨੇ। ਆਹ ਸਾਈਡ ਜਿੱਧਰ ਗੱਡੀਆਂ ਖੜੀਆਂ ਨੇ, ਦਾਣਾ ਪਾਣੀ ਢਾਬਾ। ਤੇ ਇੱਧਰ ਬਾਈ ਛੱਲੀਆਂ ਵੇਚ ਰਿਹਾ। ਤੇ ਇਸ ਤਰ੍ਹਾਂ ਦੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਬਹੁਤ ਸਾਰੀਆਂ ਹੁੰਦੀਆਂ ਨੇ ਇੱਥੇ। ਕਾਫੀ ਵੱਡੀ ਜਗ੍ਹਾ ਇਹ, ਦੂਰ ਤੱਕ ਫੈਲੀ ਹੋਈ ਹੈ Sonamarg. ਤੁਸੀਂ ਵਿਊ ਦੇਖੋ ਸਾਰਾ, ਤੁਹਾਨੂੰ ਵਿਊ ਦਿਖਾਉਂਦੇ ਆ। ਆਹ ਪਹਾੜ ਆ ਨਾ ਜਿਹੜਾ, ਇੱਥੇ ਸਭ ਤੋਂ ਜ਼ਿਆਦਾ ਬਰਫ਼ ਆ। ਇਹ ਨੇੜੇ ਆ, ਸਭ ਤੋਂ ਨੇੜੇ ਆ ਪਹਾੜ ਇਹ। ਇੱਥੇ ਵੀ ਬਹੁਤ ਟੂਰਿਸਟ ਆਇਆ ਹੋਇਆ, ਸਾਰੀਆਂ ਗੱਡੀਆਂ ਟੂਰਿਸਟਾਂ ਦੀਆਂ ਨੇ। ਗੱਡੀਆਂ ਪਾਰਕਿੰਗ ਜਿਹੜੀਆਂ ਖੜੀਆਂ ਨੇ ਨਾ, ਜਿਹੜੇ ਆਪਣੇ ਕੋਲੋਂ ਦੀ ਲੰਘ ਰਹੇ ਸੀ, ਪੀਲੀਆਂ ਪਲੇਟਾਂ ਵਾਲੀਆਂ ਗੱਡੀਆਂ ਸਾਰੀਆਂ ਉਹ ਨੇ। ਹਵਾ ਸਿੱਧੀ ਵੱਜਦੀ ਆ ਉਰੇ ਆ ਕੇ ਤਿੱਖੀ ਪੂਰੀ। Sonamarg ਤੋਂ ਆਪਾਂ ਜਾ ਰਹੇ ਹਾਂ Zojila Pass ਨੂੰ। ਆ ਇੱਥੋਂ ਗੱਡੀਆਂ ਕਰੀਆਂ ਨੇ ਸਾਢੇ ਛੇ ਸੌ ਰੁਪਏ ਇੱਕ ਜਾਣੇ ਦਾ। ਤੇ ਇਹ ਗੱਡੀ 'ਚ ਆਪਾਂ ਬੈਠ ਕੇ ਜਾਵਾਂਗੇ, ਟਾਟਾ ਸੂਮੋ ਆ। ਤੇ ਆਹ ਆਪਾਂ ਗੱਡੀ 'ਚ ਜਾਣਾ, ਸਾਢੇ ਛੇ ਸੌ ਰੁਪਏ ਇੱਕ ਜਾਣੇ ਦਾ। Zojila pass, Zojila pass Leh 'ਚ ਪੈ ਜਾਂਦਾ। ਤੇ ਇੱਥੇ ਸਾਰੀਆਂ ਗੱਡੀਆਂ ਖੜੀਆਂ ਨੇ, ਸਾਰੇ ਗਰੁੱਪ ਵਾਲੇ ਇਕੱਠੇ ਜਾ ਰਹੇ ਨੇ। ਤੇ ਇੱਥੋਂ ਤੁਰਦੇ ਆਪਾਂ Zojila Pass ਨੂੰ। ਆਹ ਟਾਟਾ ਸੂਮੋ ਆ, ਇਹ ਲੈ ਕੇ ਜਾਣਗੇ। ਐਵੇਂ ਦੀਆਂ ਗੱਡੀਆਂ ਨੇ ਇਹਨਾਂ ਕੋਲ। ਦੇਖਦੇ ਆ ਸਾਰਾ Zojila Pass ਲੇਹ 'ਚ ਪੈਂਦਾ। ਉੱਥੇ ਬਰਫ਼ ਬਹੁਤ ਜ਼ਿਆਦਾ ਹੋਊ, ਇੱਥੇ ਨਾਲੋਂ ਵੀ ਜ਼ਿਆਦਾ, ਬਿਲਕੁਲ ਨੇੜੇ ਹੋਊ ਬਰਫ਼।
ਚੱਲਦੇ ਹਾਂ ਆਪਾਂ Zojila Pass ਦੇਖਦੇ ਹਾਂ।
ਖਰਚਾ ਤੋਂ ਪੰਦਰਾਂ ਪੰਜ ਪਚੱਤਰ ਪੰਜ ਪੰਜ ਲੀਟਰ ਡੀਜ਼ਲ ਵਾਲਾ ਜੇ।
ਤੇ ਆਪਾਂ Sonamarg ਤੋਂ ਚੱਲ ਪਏ। ਇੱਥੋਂ Sonamarg ਤੋਂ Zojila Pass ਤੀਹ ਤੋਂ ਪੈਂਤੀ ਕਿਲੋਮੀਟਰ ਪੈਂਦਾ ਤੇ ਆ ਬਾਈ ਆਪਣੀ ਆਪਾਂ ਨੂੰ ਲੈ ਕੇ ਜਾਊ। ਟੋਟਲ ਪੈਂਤੀ। ਤੇ ਇੱਥੋਂ ਆਪਾਂ ਹੁਣ ਚੱਲ ਪਏ Sonamarg ਤੋਂ Zojila Pass ਨੂੰ, ਤੇ Zojila Pass ਪੈਂਦਾ ਲੇਹ ਦੇ ਵਿੱਚ। ਕਿੰਨੇ ਟਾਈਮ 'ਚ ਪਹੁੰਚ ਜਾਂਗੇ ਬਾਈ ਸਾਹਿਬ?
ਉਹ ਖੜੇ ਨੇ ਆਪਣੀਆਂ
ਹੈ ਜੀ।
ਕਿਆ ਟਾਈਮ ਲੱਗ ਜਾਂਦਾ ਪ੍ਰਧਾਨ ਜੀ? ਸਮਾਂ ਕਿੰਨਾ ਲੱਗ ਜੂਗਾ?
ਸਾਰਾ ਟਾਈਮ ਲੱਗੇਗਾ।
ਘੰਟਾ।
ਹਾਂ, ਗੱਡੀ ਵਾਲਾ ਬਾਈ ਕਹਿੰਦਾ ਇੱਕ ਘੰਟਾ ਲੱਗ ਜੂ ਪਹੁੰਚਣ ਨੂੰ।
ਨੌਂ ਕਿਲੋਮੀਟਰ।
ਨੌਂ ਕਿਲੋਮੀਟਰ ਨੂੰ, ਨੌਂ ਕਿਲੋਮੀਟਰ ਨੂੰ ਇੱਕ ਘੰਟਾ ਹੈ। ਠੀਕ ਹੈ ਜੀ। ਤੇ ਦੇਖਦੇ ਹਾਂ ਸਾਰਾ ਆਪਾਂ ਰਾਸਤਾ Sonamarg ਤੋਂ ਲੈ ਕੇ Zojila Pass.
ਟੇਪ ਇਤਨੀ ਚਾਹੀਏ ਆਪਕੋ, ਜ਼ਿਆਦਾ ਲੱਗੀ।
ये इसलिए रखा था सर, आगे वो सनलाइट पड़ती है ना सीधा फेस पे, इसीलिए लाइट की लाइट पड़ती है।
ਜਿੱਥੇ ਆਪਾਂ ਆਪਣੀ ਬੱਸ ਲਾਈ ਸੀ, ਉੱਥੋਂ ਇਹ ਮਾਰਕੀਟ ਸਾਰੀ ਸ਼ੁਰੂ ਹੋ ਜਾਂਦੀ ਹੈ Sonamarg ਦੀ। ਇਹ ਬਹੁਤ ਵੱਡੀ ਮਾਰਕੀਟ ਹੈ। ਨਾਲ ਨਾਲ ਤੁਸੀਂ ਦੇਖ ਰਹੇ ਹੋ ਹੈ ਨਾ, ਇਹ ਸਾਰੇ ਹੋਟਲ ਨੇ, ਢਾਬੇ ਨੇ ਇੱਥੇ। ਇੱਥੇ ਤੁਸੀਂ ਸਟੇਅ ਵੀ ਕਰ ਸਕਦੇ ਹੋ। ਸਟੇਅ ਲਈ ਤੁਹਾਨੂੰ ਰੂਮ ਵਗੈਰਾ ਵੀ ਇੱਥੇ ਜਿਹੜੇ ਉਹ ਮਿਲ ਜਾਂਦੇ ਨੇ। ਬਹੁਤ ਵੱਡੀ ਮਾਰਕੀਟ ਹੈ Sonamarg ਦੀ। Sonamarg ਤੋਂ ਜਿਹੜਾ Zojila Pass ਨੂੰ ਰਸਤਾ ਜਾਂਦਾ, ਉਹ ਬਹੁਤ ਵਧੀਆ ਬਣਿਆ ਹੋਇਆ, ਬਹੁਤ ਵਧੀਆ ਰੋਡ ਹੈ ਅਤੇ ਵਿਊ ਬਹੁਤ ਸੋਹਣਾ ਹੁੰਦਾ। ਤੁਸੀਂ ਦੇਖੋ ਸਾਹਮਣੇ ਦਾ ਵਿਊ ਕਿੰਨਾ ਵਧੀਆ। ਸਾਰਾ ਆਪਾਂ ਤੁਹਾਨੂੰ ਰਸਤੇ ਦਾ ਵਿਊ ਦਿਖਾਵਾਂਗੇ। ਬਰਫਾਂ ਨਾਲ ਲੱਦੇ ਹੋਏ ਪਹਾੜ ਨੇ, ਬਰਫ਼ ਬਹੁਤ ਜ਼ਿਆਦਾ। Sonamarg ਤੋਂ Zojila Pass ਜਾਣ ਨੂੰ ਇੱਕ ਨਵਾਂ ਰਸਤਾ ਵੀ ਜਿਹੜਾ ਉਹ ਤਿਆਰ ਹੋ ਰਿਹਾ, ਜਿਹੜਾ ਆਹ ਸਾਹਮਣੇ ਨੂੰ ਰੋਡ ਜਾਂਦਾ। ਆਪਾਂ ਇੱਥੋਂ ਲੈਫਟ ਜਾਣਾ ਅਤੇ ਜਿਹੜਾ ਸਾਹਮਣੇ ਸੜਕ ਬਣੀ ਹੈ, ਨਵੀਂ ਸੜਕ ਬਣੀ ਹੈ ਅਤੇ ਭਾਰਤਮਾਲਾ ਪ੍ਰੋਜੈਕਟ ਦੇ ਅੰਡਰ ਆਉਂਦੀ ਆ। ਇਸ ਤਰ੍ਹਾਂ ਹੌਲੀ ਹੌਲੀ ਮਤਲਬ ਪਹਾੜਾਂ ਦੇ ਵਿੱਚ ਜਿਹੜੇ ਰੋਡ ਉਹ ਬਣਾਏ ਜਾ ਰਹੇ ਨੇ ਤਾਂ ਕਿ ਰਸਤਾ ਜਿਹੜਾ ਉਹ ਕਵਰ ਹੋ ਜੇ, ਸ਼ੋਰਟਕੱਟ ਬਣਾਏ ਜਾ ਰਹੇ ਨੇ। ਅਤੇ ਇੱਥੇ ਵੀ ਜਿਹੜਾ ਇਹ ਰਸਤਾ, ਇਹਦੇ ਨਾਲ ਨਾਲ ਜਿਹੜੀ ਨਦੀ ਹੈ, ਨਦੀ ਦੇ ਨਾਲ ਨਾਲ ਬਿਲਕੁਲ ਇਹ ਸੜਕ ਜਿਹੜੀ ਉਹ ਚੱਲ ਰਹੀ ਹੈ। ਬਹੁਤ ਸੋਹਣਾ ਸਫ਼ਰ ਹੈ Sonamarg ਤੋਂ Zojila Pass ਦਾ। ਇਹ ਜਿਹੜਾ ਏਰੀਆ ਸਾਰਾ ਬਹੁਤ ਦੇਖਣ ਵਾਲਾ, ਆਲੇ ਦੁਆਲੇ ਦਾ ਜਿਹੜਾ ਵਿਊ ਹੈ ਬਹੁਤ ਸੋਹਣਾ ਹੁੰਦਾ। ਅਤੇ ਸਾਹਮਣੇ ਬਹੁਤ ਸਾਰੀਆਂ ਹੋਰ ਗੱਡੀਆਂ ਜਾ ਰਹੀਆਂ ਨੇ। ਇਹ ਸਾਰੇ ਟੂਰਿਸਟ ਵਾਲੀਆਂ ਗੱਡੀਆਂ ਨੇ। ਇਹ ਵੀ ਸਾਰੇ Zojila Pass ਜਾਂ ਜ਼ੀਰੋ ਪੁਆਇੰਟ ਦੇਖਣ ਲਈ ਜਾ ਰਹੇ ਨੇ। ਇੱਧਰ ਸੜਕ ਦੇ ਥੱਲੇਲੇ ਪਾਸੇ ਹੈਲੀਪੈਡ ਬਣਿਆ ਹੋਇਆ। ਇੱਥੇ ਜਦੋਂ ਅਮਰਨਾਥ ਯਾਤਰਾ ਹੁੰਦੀ ਹੈ, ਇਹ ਉਹਦੇ ਵਾਸਤੇ ਬਣਾਏ ਹੋਏ ਨੇ, ਕਿਉਂਕਿ ਜਿਹੜਾ ਬੇਸ ਕੈਂਪ ਹੈ ਅਮਰਨਾਥ ਯਾਤਰਾ ਦਾ, ਉਹ ਇੱਥੇ ਨੇੜੇ ਹੈ। ਇੱਕ ਬੇਸ ਕੈਂਪ ਅਮਰਨਾਥ ਯਾਤਰਾ ਦਾ ਪਹਿਲਗਾਮ ਦੇ ਵਿੱਚ ਹੈ ਅਤੇ ਇੱਕ ਬੇਸ ਕੈਂਪ ਅਮਰਨਾਥ ਯਾਤਰਾ ਦਾ ਇਹ ਇਹ ਜਗ੍ਹਾ ਦੇ ਉੱਪਰ ਆ ਅਤੇ ਇੱਥੇ ਬੇਸ ਕੈਂਪ ਰਸਤੇ ਦੇ ਵਿੱਚ ਆਉਂਦਾ। ਬਾਕੀ ਇੱਥੋਂ ਆ ਕੁਛ ਐਵੇਂ ਦੇ ਰਾਹ ਆਪਾਂ ਪਾਰ ਕਰਕੇ ਜਿਹੜੇ ਉਹ ਜਾ ਰਹੇ ਹਾਂ। ਇੱਥੋਂ ਥੋੜ੍ਹੀ ਅੱਗੇ ਜਾ ਕੇ ਫਿਰ ਆਪਾਂ ਲਦਾਖ ਦੇ ਵਿੱਚ ਐਂਟਰ ਹੋ ਜਾਂਗੇ। ਅੱਗੇ ਇੱਕ ਪਿੰਡ ਆਊਗਾ ਉੱਥੋਂ। ਹਾਲੇ ਆਪਾਂ ਜੰਮੂ ਐਂਡ ਕਸ਼ਮੀਰ 'ਚ ਹਾਂ ਅਤੇ ਅੱਗੇ ਜਿਹੜਾ ਪਿੰਡ ਆਊ, ਉੱਥੋਂ ਆਪਾਂ ਲਦਾਖ ਦੇ ਵਿੱਚ ਐਂਟਰ ਹੋ ਜਾਂਗੇ।
ਲਓ ਜੀ, ਆਪਾਂ ਲਦਾਖ ਦੇ ਵਿੱਚ ਐਂਟਰ ਹੋ ਗਏ। ਇੱਧਰ ਸਾਹਮਣੇ ਇੱਕ ਪਿੰਡ ਹੈ ਸਰਬਲ, ਸਰਬਲ ਨਾਮ ਹੈ ਇਹ ਪਿੰਡ ਦਾ। ਇਹ ਪਿੰਡ ਤੋਂ ਜਿਹੜਾ ਲਦਾਖ ਸ਼ੁਰੂ ਹੋ ਜਾਂਦਾ। ਇਹ ਜੰਮੂ ਕਸ਼ਮੀਰ ਅਤੇ ਲਦਾਖ ਦਾ ਇੱਕ ਬਾਰਡਰ ਆ, ਐਂ ਸਮਝ ਲਓ ਵੀ ਇਹ ਤੋਂ ਅੱਗੇ ਜਿਹੜਾ ਲਦਾਖ ਉਹ ਸਟਾਰਟ ਹੋ ਜਾਂਦਾ। ਅਤੇ ਇੱਥੇ ਜਿਹੜੇ ਪਹਾੜ ਨੇ, ਉੱਚੇ ਪਹਾੜ ਬਹੁਤ ਜ਼ਿਆਦਾ, ਇਹਨਾਂ 'ਤੇ ਬਰਫ਼ ਜਿਹੜੀ ਉਹ ਪਈ ਹੋਈ ਹੈ। ਜੰਮੂ ਕਸ਼ਮੀਰ ਦਾ ਏਰੀਆ ਹੁਣ ਖਤਮ ਹੋ ਗਿਆ, ਆਪਾਂ ਲਦਾਖ ਦੇ ਵਿੱਚ ਐਂਟਰ ਹੋ ਗਏ। ਅਤੇ ਲਦਾਖ ਵੀ ਆਪਾਂ ਨਾਲ ਨਾਲ ਸਾਰਾ ਤੁਹਾਨੂੰ ਦਿਖਾਵਾਂਗੇ, ਜਿਹੜੇ ਕੁਛ ਕੁ ਪੁਆਇੰਟ ਨੇ ਆਲੇ ਦੁਆਲੇ ਵਾਲੇ, ਜਿਵੇਂ ਜ਼ੀਰੋ ਪੁਆਇੰਟ ਹੋ ਗਿਆ, ਉਹ ਵੀ ਲਦਾਖ ਦੇ ਵਿੱਚ ਪੈਂਦਾ, Zojila Pass ਉਹ ਵੀ ਲਦਾਖ ਦੇ ਵਿੱਚ ਪੈਂਦਾ। ਅਤੇ ਜਿਵੇਂ ਜਿਵੇਂ ਆਪਾਂ ਉੱਪਰ ਨੂੰ ਜਾਵਾਂਗੇ ਅਤੇ ਚੜ੍ਹਾਈਆਂ ਹੋਰ ਵੱਧਦੀਆਂ ਜਾਣਗੀਆਂ ਅਤੇ ਬਰਫ਼ ਦੇ ਆਪਾਂ ਨੇੜੇ ਹੁੰਦੇ ਜਾਵਾਂਗੇ। ਇੱਕ ਤਾਂ ਇਹ ਰੋਡ 'ਤੇ ਟੂਰਿਸਟ ਵਾਲੀਆਂ ਗੱਡੀਆਂ ਜ਼ਿਆਦਾ ਚੱਲਦੀਆਂ ਨੇ ਅਤੇ ਇੱਕ ਇਹ ਰੋਡ 'ਤੇ ਟਰੱਕ ਬਹੁਤ ਜ਼ਿਆਦਾ ਚੱਲਦੇ ਨੇ। ਆਹ ਟਰੱਕ ਦੇਖੋ ਆ ਵੀ ਰਿਹਾ, ਕਿਉਂਕਿ ਇਹ ਜਿਹੜਾ ਰੋਡ ਹੈ ਅੱਗੇ ਉੱਪਰ ਜਾਂਦਾ ਲੇਹ ਲਦਾਖ, ਕਾਰਗਿਲ ਹੈ ਨਾ, ਅਤੇ ਇੱਥੋਂ ਮਾਲ ਵਾਲੀਆਂ ਗੱਡੀਆਂ ਜਿਹੜੀਆਂ ਅੱਗੇ ਨੂੰ ਜਾਂਦੀਆਂ ਨੇ। ਬਹੁਤ ਜ਼ਿਆਦਾ ਟਰੱਕ ਸਾਨੂੰ ਰਸਤੇ ਦੇ ਵਿੱਚ ਮਿਲੇ ਨੇ ਜਿਹੜੇ ਕਾਰਗਿਲ ਨੂੰ ਜਾ ਰਹੇ ਨੇ, ਉੱਪਰ ਨੂੰ ਜਾ ਰਹੇ ਨੇ। ਜਿਹੜੀ ਗੱਡੀ 'ਚ ਆਪਾਂ ਜਾ ਰਹੇ ਹਾਂ ਨਾ, ਇਹ ਜਿਹੜਾ ਬਾਈ 'ਚ ਗੱਡੀ ਚਲਾ ਰਿਹਾ, ਇਹ ਬਾਈ ਸਿੱਧੂ ਮੂਸੇਵਾਲੇ ਦੇ ਗਾਣੇ ਸੁਣਦਾ। ਹੁਣ ਮੈਂ ਵੀਡੀਓ 'ਚ ਤਾਂ ਤੁਹਾਨੂੰ ਸੁਣਾ ਨਹੀਂ ਸਕਦਾ, ਹੁਣ ਵੀ ਇਹ 'ਚ ਗਾਣੇ ਨਾ ਸਿੱਧੂ ਮੂਸੇਵਾਲੇ ਦੇ ਚੱਲ ਰਹੇ ਨੇ, ਨਹੀਂ ਫਿਰ ਕਾਪੀਰਾਈਟ ਆ ਜਾਂਦਾ ਹੁੰਦਾ ਵੀਡੀਓ ਦੇ ਵਿੱਚ। ਅਤੇ ਸਿੱਧੂ ਮੂਸੇਵਾਲੇ ਦੇ ਗਾਣੇ ਸੁਣਦਾ ਬਾਈ, ਕਹਿੰਦਾ ਮੇਰੇ ਕੋਲ ਹੋਰ ਕਿਸੇ ਸਿੰਗਰ ਦਾ ਗਾਣਾ ਹੀ ਨਹੀਂ। ਇਹਦੀ ਪੈਨ ਡਰਾਈਵ 'ਚ ਸਾਰੇ ਹੀ ਗਾਣੇ ਨੇ ਸਿੱਧੂ ਮੂਸੇਵਾਲੇ ਦੇ, ਤਕਰੀਬਨ ਸਾਰੇ ਗਾਣੇ ਨੇ ਸੁਣਦਾ ਜਿੰਨੇ ਵੀ ਹੁਣ ਤੱਕ ਸਿੱਧੂ ਮੂਸੇਵਾਲੇ ਦੇ ਗਾਣੇ ਆਏ ਨੇ। ਅਤੇ ਆਪਾਂ ਜਿਵੇਂ ਜਿਵੇਂ ਉੱਪਰ ਨੂੰ ਜਾ ਰਹੇ ਹਾਂ, ਪਹਾੜਾਂ ਦਾ ਵਿਊ ਆ ਜਿਹੜਾ ਹੋਰ ਸੋਹਣਾ ਹੁੰਦਾ ਜਾ ਰਿਹਾ। ਤੁਸੀਂ ਦੇਖੋ ਸਾਹਮਣੇ ਵਾਲੇ ਪਹਾੜਾਂ 'ਤੇ ਕਿੰਨੀ ਜ਼ਿਆਦਾ ਬਰਫ਼ ਹੈ। ਮੈਨੂੰ ਲੱਗਦਾ ਵੀ ਆਪਾਂ ਜ਼ੀਰੋ ਪੁਆਇੰਟ 'ਤੇ ਜਦੋਂ ਤੱਕ ਪਹੁੰਚਾਂਗੇ ਉਦੋਂ ਤੱਕ ਸਨੋ ਵੀ ਜਿਹੜੀ ਹੋਣ ਲੱਗ ਜੂ, ਕਿਉਂਕਿ ਮੌਸਮ ਆ ਜਿਹੜਾ ਬਿਲਕੁਲ ਸਨੋ ਵਾਲਾ ਉਹ ਬਣਿਆ ਹੋਇਆ। ਅਤੇ ਬਹੁਤ ਸੋਹਣਾ ਵਿਊ ਆ ਯਾਰ Sonamarg ਤੋਂ ਜਦੋਂ ਆਪਾਂ Zojila Pass ਜਾਂ ਜ਼ੀਰੋ ਪੁਆਇੰਟ ਵੱਲ ਨੂੰ ਜਾਂਦੇ ਹਾਂ, ਆਲਾ ਦੁਆਲਾ ਬਹੁਤ ਸੋਹਣਾ ਦੇਖਣ ਵਾਲਾ।
ਬਰਫਾਂ ਨਾਲ ਲੱਦੇ ਹੋਏ ਪਹਾੜਾਂ ਦੇ ਬਿਲਕੁਲ ਨੇੜੇ ਆ ਗਏ ਆਪਾਂ। ਆਹ ਜਿਹੜੇ ਤੁਸੀਂ ਪਹਾੜ ਦੇਖ ਰਹੇ ਹੋ, ਇਹਨਾਂ ਤੇ ਪੂਰੀ ਬਰਫ਼ ਪਈ ਹੋਈ ਆ,
ਘੋੜੇ ਵਾਲੇ ਨੂੰ ਆਪਾਂ ਯਾਰ ਛੇ ਸੌ ਰੁਪਏ ਦਾ ਮੈਂ ਉਹਨੂੰ ਦਵਾ ਦਿੱਤਾ ਸੀ ਸੱਚੋਂ, ਹਨਾ?
ਐਨ ਪੂਰੀ ਬਰਫ਼। ਹਾਲੇ ਆਪਾਂ ਹੋਰ ਨੇੜੇ ਜਾਵਾਂਗੇ, ਹੋਰ ਹਾਈਟ ਤੇ ਜਾਣਾ।
ਤੇਰਾਂ ਸੌ ਫਿਰ ਤੁਸੀਂ ਦੇਤਾ।
ਤੇ ਇੱਧਰ ਤੁਸੀਂ ਦੇਖੋ ਪਹਾੜ ਸਾਰੇ ਬਰਫ਼ ਨਾਲ ਲੱਦੇ ਹੋਏ,
ਉਹ ਪੈਸੇ ਪੁੱਛ, ਪੰਜ ਸੌ ਤਾਂ ਮੈਂ ਦੇਤਾ ਸੀ ਉਹਨੂੰ, ਇਹ ਵੀ ਦੇਤਾ ਸੀ ਆਪਾਂ ਨੇ ਤਾਂ ਉਹਨੂੰ ਆਪਣਾ ਉਹਦਾ ਤਾਂ।
ਬਹੁਤ ਜ਼ਿਆਦਾ ਬਰਫ਼ ਆ ਪਹਾੜਾਂ ਤੇ।
ਮੇਰੇ ਲਈ ਅੱਠ ਸੌ ਹੋ ਗਿਆ, ਤਿੰਨ ਸੌ ਤਾਂ ਮੈਂ ਤੁਹਾਨੂੰ ਮੋੜਤਾ ਸੀ।
ਕਹਾਂ ਰੋਕेंगे ਭਾਈ ਹਮ?
Zero point zero point
ਕਹਾਂ? zero point. ਬਾਈ ਕਹਿੰਦਾ ਜ਼ੀਰੋ ਪੁਆਇੰਟ ਤੇ ਰੋਕਾਂਗੇ ਹੁਣ ਆਪਾਂ ਜਾ ਕੇ। ਕਿਤਨੀ ਦੂਰ ਹੈ ਜਹਾਂ ਸੇ?
बाकी
ਹੂੰ ਪੰਦਰਾਂ ਕਿਲੋਮੀਟਰ, ਪੰਦਰਾਂ ਕਿਲੋਮੀਟਰ ਜ਼ੀਰੋ ਪੁਆਇੰਟ ਆ ਬਾਈ ਕਹਿੰਦਾ, ਗੱਡੀ ਵਾਲਾ ਬਾਈ ਦੱਸ ਰਿਹਾ।
वहाँ से कम से कम पंद्रह किलोमीटर होगा।
ਬਾਕੀ ਹੋਰ ਬਹੁਤ ਸਾਰੀਆਂ ਗੱਡੀਆਂ ਜਾਂਦੀਆਂ ਨੇ ਇਸ ਤਰ੍ਹਾਂ ਦੀਆਂ, ਜਿਹੋ ਜਿਹੀ ਗੱਡੀ 'ਚ ਆਪਾਂ ਜਾ ਰਹੇ ਹਾਂ, ਸਾਰੇ ਟੂਰਿਸਟ ਜਾਂਦੇ ਨੇ। ਇੱਥੇ ਕਹਿੰਦੇ ਉਹੀ ਗੱਡੀ ਜਾਂਦੀ ਆ ਜਿਹਦੇ ਕੋਲ ਪਰਮਿਟ ਹੁੰਦਾ, ਜਾਂ ਗੱਡੀ ਦਾ ਓਨਰ ਵਿੱਚ ਹੋਣਾ ਚਾਹੀਦਾ, ਫਿਰ ਉਹਦੇ ਪਰਮਿਟ ਬਣਦਾ। ਜੇ ਆਪਾਂ ਆਪਣੀ ਪਰਸਨਲ ਕਾਰ 'ਤੇ ਆਉਣਾ, ਪਰਮਿਟ ਬਣਾ ਕੇ ਫੇਰ ਆਉਣਾ ਪੈਂਦਾ। ਪੁਲਿਸ ਚੌਂਕੀ 'ਚੋਂ ਪਰਮਿਟ ਬਣਦਾ, ਲਾਇਸੈਂਸ ਵਗੈਰਾ ਦੇ ਕੇ, ਗੱਡੀ ਦੀ ਕਾਪੀ ਰਜਿਸਟ੍ਰੇਸ਼ਨ ਵਾਲੀ ਸਾਰੀ ਦਿਖਾ ਕੇ ਪਰਮਿਟ ਬਣ ਜਾਂਦਾ, ਫੇਰ ਅੱਗੇ ਲੰਘਣ ਦਿੰਦੇ ਨੇ।
आपके भी भाई परमिट बनाए हुए हैं?
हाँ,
परमिट क्या फीस होती है उसकी?
परमिशन जो होती है ना, हमें
हम्म
परमिशन मिलती है वही से।
परमिशन मिलती है, क्या फीस होती है उसकी?
वो हमें मिलती है, वो जो है वो साढ़े चार लाख में मिलती
साढ़े चार लाख में? कितनी गाड़ियों की?
है एक गाड़ी।
एक गाड़ी की एक साल का
ਸਾਲ ਦਾ।
परमिट हो, बाकी फीस भरनी पड़ती है उसको।
परमिट।
ਉਹ ਤਾਂ ਪਰਮਿਟ ਦਾ ਵੱਖਰਾ ਤਾਂ ਆਪਣਾ ਹੀ ਬੰਦਾ ਹੀ ਆਪਣੇ ਜਿਹੜਾ ਦੂਜਾ ਨਾ,
ਅੱਛਾ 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 ਜਿਹੜਾ ਆਪਣੇ ਵਾਲਾ ਬਣਦਾ ਬਾਈ ਉਹ।
ਆਪਣੇ ਵਾਲਾ ਵੀ ਤਾਂ ਨੌਂ ਪਰਸੈਂਟ ਲਾਈ ਜਾਂਦੇ ਆ।
ਅੱਛਾ ਅੱਛਾ। ਸਾਰੀਆਂ ਗੱਡੀਆਂ ਨੂੰ ਇੱਥੇ ਪਰਮਿਟ ਬਣਾ ਕੇ ਫੇਰ ਲੰਘਣ ਦਿੰਦੇ ਆ ਅੱਗੇ, ਬਿਨਾਂ ਪਰਮਿਟ ਤੋਂ ਕੋਈ ਗੱਡੀ ਨਹੀਂ ਜਾ ਸਕਦੀ।
ਜ਼ੋਜੀਲਾ ਤੇ ਅਗਰ ਰਸ਼ ਨਾ ਹੁਆ ਨਾ ਸਰ, ਉਹਨੂੰ ਕਹਿੰਦਾ ਡਰਾਈਵਰ ਨੂੰ ਜ਼ੋਜੀਲਾ ਪਰ
ਹਾਂਜੀ।
ਵਾਪਸੀ ਤੇ ਆਉਂਗੇ।
ਹਾਂ ਵਾਹ
ਤੇ ਇੱਥੇ ਨੇੜੇ ਹੀ ਅਮਰਨਾਥ ਯਾਤਰਾ ਦਾ ਬੇਸ ਕੈਂਪ ਹੈ, ਬਾਲਤਾਲ ਬੇਸ ਕੈਂਪ ਕਹਿੰਦੇ ਨੇ ਉਹਨੂੰ। ਤੇ ਉੱਥੋਂ ਫਿਰ ਪੈਦਲ ਟਰੈਕ ਸ਼ੁਰੂ ਹੋ ਜਾਂਦਾ, ਬਾਰਾਂ ਤੇਰਾਂ ਕਿਲੋਮੀਟਰ ਦਾ ਟਰੈਕ ਆ ਉਹ। ਤੇ ਇੱਧਰ ਥੱਲੇ ਆ ਸਾਰਾ base camp, Baltal base camp ਕਹਿੰਦੇ ਨੇ ਉਹਨੂੰ। ਯਾਤਰਾ ਉੱਥੋਂ ਸ਼ੁਰੂ ਹੁੰਦੀ ਆ, ਅਮਰਨਾਥ ਯਾਤਰਾ। ਤੇ ਆਹ ਸਾਈਡ ਤੇ ਆ ਥੱਲੇ, ਆਪਾਂ ਉੱਪਰ ਟੌਪ ਤੇ ਜਾਈ ਜਾਂਦੇ ਆ, ਇੱਥੋਂ ਦੇਖਣਾ ਨਹੀਂ ਸ਼ਾਇਦ।
ਆਹ ਉਹ ਜਾਂਦੀ ਪਗਡੰਡੀ ਟਰੈਕਟਰ ਦੇ।
ਇਹ ਉਹ ਸੀਗੀ।
ਹਾਂ, ਜਿਹੜੀ ਸਿੱਧੀ ਪਰਨ ਜਾਂਦੀ
ਜਿਹੜੀ ਜੀ
ਇਹ ਇੱਥੋਂ ਦੇਖੂਗਾ
ਇੱਥੇ ਦੀ ਹੋਣੀ ਆ।
ਉਹ ਜਿਹੜੀ ਪੈਦਲ ਜਾਂਦੇ ਪਗਡੰਡੀ ਦੇ ਪਰਾਂ ਨੂੰ,
ਉਹ ਪੈ
ਉਹ ਉਹ ਪਗਡੰਡੀ ਆ ਨੀਲੀਆਂ ਜਿਹੀਆਂ ਛੱਤਾਂ ਵਾਲੇ ਘਰ
ਤੇ ਇੱਥੋਂ ਹੀ ਟਰੈਕ ਸ਼ੁਰੂ ਹੁੰਦਾ।
ਪਹਾੜਾਂ ਦੇ ਜਿਹੜੀ ਪਹਾੜਾਂ ਦੇ ਵਿੱਚ ਵਿਚਾਲ ਦੀ ਜਾ ਰਹੀ ਆ।
ਇੱਥੋਂ ਦਿਖੂਗਾ। ਇਹ ਆਹ ਆਹ ਦੇਖੋ, ਉਹ ਨੀਲੀ ਜਿਹੀ ਛੱਤਾਂ ਵਾਲੇ ਘਰ।
ਹਾਂ,
ਅੱਛਾ, ਇੱਥੋਂ ਸ਼ੁਰੂ ਹੁੰਦੀ ਹੈ ਜੀ ਉਹ, ਇੱਥੋਂ ਪੈਦਲ ਯਾਤਰਾ ਸ਼ੁਰੂ ਹੁੰਦੀ ਆ
ਹਾਂ, ਇੱਥੋਂ ਸ਼ੁਰੂ ਹੋ ਜਾਂਦਾ, ਇੱਥੋਂ ਪੈਦਲ ਯਾਤਰਾ।
ये पैदल यात्रा यहाँ से स्टार्ट होती है, वो रास्ता जाता है सीधा।
ਅਮਰਨਾਥ ਯਾਤਰਾ ਦੀ।
ਹਾਂ, ਆਓ ਸਿੱਧਾ, ਆਓ ਦੇਖੋ ਅੱਗੇ ਔਰੇਂਜ ਵਾਲਾ, ਉਹ ਸਿੱਧਾ, ਹਾਂ,
ਔਰ ਇਹ ਟੈਂਟ ਆ ਕੇ ਸਾਹਮਣੇ
ये वाइट वाली,
ਉਹ ਸਿੱਧਾ ਜਾਂਦਾ।
ਪਹਾੜੀਆਂ ਦੇ ਵਿੱਚ ਦੀ ਬੱਸ,
ये जो फुल वाइट वाली पहाड़ी है ना, यही है अमरनाथ।
ਹਾਂ ਹਾਂ,
ਪਹਾੜੀਆਂ ਦੇ ਵਿੱਚ ਦੀ।
ਹਾਂ,
ਬਸ ਬਸ ਬਸ। ਇੱਥੇ ਨਾਲ ਇੱਕ ਪਾਸੇ ਪਾਣੀ ਆਈ ਜਾਂਦਾ।
ਇਹ ਬੰਦਾ ਪੈਦਲ ਵੀ ਜਾ ਸਕਦਾ ਉਹ ਕਿ ਪੈਦਲ ਨਹੀਂ ਜਾ ਸਕਦਾ?
ਪੈਦਲ ਹੈ ਹੀ, ਪੈਦਲ ਜੀ।
ਅਮਰਨਾਥ ਯਾਤਰਾ।
पहाड़ी पर घोड़े पे जा सकते हो, डोली में।
ਇਹ ਰਸਤੇ ਹੀ ਪੈਦਲ ਹੈ, ਜਾਂ ਘੋੜਾ ਹੈ ਜਾਂ ਬਹਿੰਗੀ ਹੈ।
ਪੈਦਲ ਤੇ ਘੋੜਾ ਹੀ ਬਸ
ਬਾਕੀ ਆਪਣੇ ਗਰੁੱਪ ਵਾਲੇ ਵੀ
ਕੁਛ ਵੀ ਆ।
ਹਾਂ, ਬਸ ਉਹ ਹੈ, ਉਹ ਨਹੀਂ ਹੈਗਾ।
ਅੱਗੇ ਜਾ ਰਹੇ ਨੇ ਗੱਡੀਆਂ 'ਚ, ਸਾਰੇ ਅੱਗੇ ਵਾਲੀਆਂ ਗੱਡੀਆਂ 'ਚ।
ਇਹ ਬਾਰਾਂ ਕਿਲੋਮੀਟਰ ਆ। ਕਿੰਨੇ ਚਿਰ ਚ ਹੋ ਜਾਂਦਾ ਸਫ਼ਰ ਇਹ ਬਾਰਾਂ ਕਿਲੋਮੀਟਰ ਦਾ
ਬਾਰਾਂ ਇਹ ਮੈਂ ਇੱਥੋਂ ਅਸੀਂ ਗਏ ਸੀਗੇ, ਸਵੇਰੇ ਚੱਲੇ ਸੀ, ਢਾਈ ਕੁ ਵਜੇ ਪਹੁੰਚ ਗਏ ਸੀ।
ਇੱਕ ਦਿਨ ਦਾ। ਢਾਈ ਤਿੰਨ ਵਜੇ ਉਠਾਉਂਦੇ ਜੀ ਇਹ ਸੁਬਾਹ ਨਾ, ਤੇ ਉਸ ਤੋਂ ਬਾਅਦ ਹੁਣ ਚਾਰ ਵਜੇ ਤੋਰ ਲੈਂਦੇ ਜੀ ਇੱਥੋਂ,
ਹਾਂ, ਚਾਰ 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 ਕੁ ਵਜੇ ਅਸੀਂ ਚੱਲ ਪਏ ਸੀ, ਛੇ ਚਾਰ ਵਜੇ ਉੱਠੇ, ਛੇ ਕੁ ਵਜੇ ਚੱਲ ਪਏ ਸੀ,
ਉੱਥੋਂ?
ਕਿੰਨੇ ਵਜੇ ਪਹੁੰਚੇ ਜੀ ਫਿਰ ਉੱਥੇ?
ਢਾਈ ਵਜੇ।
ਢਾਈ ਵਜੇ।
ਹੂੰ।
ਚਾਰ ਵਜੇ ਚੱਲ ਕੇ ਢਾਈ ਵਜੇ ਪਹੁੰਚੇ ਕਹਿੰਦੇ ਅਮਰਨਾਥ ਯਾਤਰਾ ਤੇ। ਤੇ ਉੱਥੇ ਉੱਪਰ ਉੱਪਰ ਫਿਰ ਕਿੰਨਾ ਟਾਈਮ ਰਹੇ ਜੀ?
ਤੇ ਉੱਥੇ ਫਿਰ ਸ਼ਾਮ ਨੂੰ ਵਾਪਸੀ।
ਉੱਪਰ ਅਸੀਂ ਰਾਤ ਰਹੇ।
ਰਾਤ? ਅੱਛਾ, ਰਾਤ ਸਟੇ ਕਰ ਸਕਦੇ ਆ ਉੱਥੇ।
ਹਾਂ, ਰਾਤ ਸਟੇ ਕਰ ਸਕਦਾ, ਟੈਂਟ ਕਿਰਾਏ ਤੇ ਮਿਲਦੇ ਨੇ।
ਆਕਸ ਆਕਸੀਜਨ ਦੀ ਪ੍ਰੋਬਲਮ ਤਾਂ ਨਹੀਂ ਆਉਂਦੀ?
ਠੀਕ।
ਹੈਗੀ ਹੈ ਘੱਟ ਆਕਸੀਜਨ, ਘੱਟ ਤਾਂ ਹੈਗੀ ਹੈ, ਪਰ ਉਹ ਜਿਹੀਆਂ ਸਹੂਲਤਾਂ ਹੈਗੀਆਂ ਨੇ,
ਗੋਲੀ ਗਾਲੀ ਦੇ
ਹਾਂਜੀ ਹਾਂਜੀ
ਬੇਸ ਕੈਂਪ ਬਣੇ ਹੋਏ ਨੇ, ਬੜਾ ਸਹੂਲਤ, ਦਵਾਈਆਂ ਦਵਾਈਆਂ ਦੇ ਦਿੰਦੇ ਨੇ।
ਦਿੰਦੇ ਨੇ, ਗੋਲੀਆਂ ਗਾਲੀਆਂ ਵੀ ਦੇ ਦਿੰਦੇ ਨੇ ਆਕਸੀਜਨ ਤੋਂ।
ਹਾਂਜੀ, ਕੈਂਪ ਲੱਗਦੇ ਨੇ, ਪੰਜਾਬ ਤੋਂ ਵੀ ਆਉਂਦੇ ਆ ਟੀਮਾਂ ਸਾਰੀਆਂ ਕੈਂਪ ਮੈਡੀਕਲ ਵਾਲੀਆਂ ਕੈਂਪ ਲਾਉਣ।
ਹਾਂ, ਆ ਜਿਵੇਂ ਮੁਸ਼ਕਪੂਰ ਹੈ,
ਹੂੰ।
ਹਾਂਜੀ ਹਾਂਜੀ ਹਾਂਜੀ।
ਇਹ ਦੇ ਦਿੰਦੇ ਨੇ ਤੁਹਾਨੂੰ ਨੱਕ ਕੋਲੇ ਰੱਖ ਕੇ।
ਉਹ ਜਾਂਦੇ ਸਕਾਰਪੀਓ ਕਿਹੜੇ?
ਤੇ ਜਿਹੜਾ ਵਿਊ ਆਪਾਂ ਨੂੰ ਫਰੰਟ ਤੋਂ ਦਿਖ ਰਿਹਾ ਸੀ, ਹੁਣ ਆਪਾਂ ਦੂਸਰੀ ਸਾਈਡ ਆ ਗਏ ਘੁੰਮ ਕੇ। ਸਾਰਾ ਇੱਥੋਂ ਸਾਈਡ ਤੋਂ ਵਿਊ ਦਿਖਦਾ। ਆਹ ਪਹਾੜ ਆਪਾਂ ਫਰੰਟ ਤੋਂ ਦੇਖ ਰਹੇ ਸੀ ਪਹਿਲਾਂ, ਜਿਨ੍ਹਾਂ ਤੇ ਸਨੋ ਪਈ ਹੋਈ ਹੈ।
ਹਾਂ, ਹੋਰ ਹੀ ਰਸਤਾ ਹੀ
ਹਾਂ, ਤੇ ਆਹ ਰਸਤਾ ਆ ਗਿਆ ਜਿਹੜਾ ਯਾਤਰਾ ਅਮਰਨਾਥ ਯਾਤਰਾ ਵਾਲਾ। ਇੱਥੋਂ ਸਾਰੀ ਟਰੈਕਿੰਗ ਸ਼ੁਰੂ ਹੁੰਦੀ ਹੈ ਤੇ ਇੱਥੇ ਬੇਸ ਕੈਂਪ ਹੁੰਦਾ, ਬਾਲਤਲ ਬੇਸ ਕੈਂਪ।
ਦਿਖਾਉਣੇ ਤੁਹਾਨੂੰ। ਉਹ ਮੋੜ ਤੇ ਆ ਕੇ ਦਿਖਾਉਂਦੇ ਆ। ਥੱਲੇ ਜਿਹੜਾ ਰਹਿ ਗਿਆ ਜੀ, ਥੱਲੇ ਜਿਹੜਾ ਰਹਿ ਗਿਆ ਉਹ ਰਹਿ ਗਿਆ ਸਾਰਾ।
ਤੇ ਹਾਂਜੀ, ਉੱਪਰ ਉੱਥੋਂ ਮੋੜ ਤੋਂ ਵੀ ਦਿਖਾਵਾਂਗੇ ਤੁਹਾਨੂੰ।
ਉਹ ਬਣਿਆ ਵਾ ਜਿਹੜਾ ਪੱਕਾ ਪਰਮਾਨੈਂਟ ਬਣਿਆ ਹੋਇਆ।
ਹਾਂ, ਉਹ ਜਿਹੜੇ ਨੀਲੇ ਨੀਲੇ ਰੰਗ ਦੇ ਸ਼ੈੱਡ ਨੇ ਜੀ।
ਨੀਲੇ ਆ ਚਿੱਟੇ ਬਣੇ ਨਾਲ ਹੀ
ਹਾਂ, ਨੀਲੇ ਚਿੱਟੇ
ਹਾਂਜੀ, ਹਾਂ, ਇੱਥੇ ਸਾਰੇ ਟੈਂਟ ਲੱਗਦੇ ਆ, ਬੇਸ ਕੈਂਪ ਬਣਾਇਆ ਹੁੰਦਾ।
ਆਹ ਚਿੱਟੇ ਬਣੇ ਹੋਏ।
ਇੱਥੇ ਲੰਗਰ, ਉੱਥੇ ਸਭ ਕੁਝ ਹੁੰਦਾ।
ਅੱਛਾ ਜੀ, ਲੰਗਰ ਉਰੇ ਹੁੰਦੇ ਨੇ ਸਾਰੇ।
ਹਾਂ,
ਕਿਹੜੇ ਮਹੀਨੇ ਚੱਲਦੀ ਜੀ ਅਮਰਨਾਥ ਯਾਤਰਾ?
ਇਹ ਮੇਰਾ ਖਿਆਲ ਹੈ ਜੂਨ ਚ, ਜੂਨ ਦੇ ਸ਼ੁਰੂ ਚ ਚੱਲ ਪੈਂਦੀ ਹੈ ਮੈਨੂੰ ਲੱਗਦਾ,
ਇਹ ਚੱਲਦੀ ਹੈ ਜੀ ਜੂਨ ਦੇ ਲਾਸਟ। ਨਹੀਂ ਨਹੀਂ ਜੀ, ਮੈਂ ਦੱਸਦਾ ਕੀ ਕਿੰਨੀ ਤਰੀਕ ਨੂੰ ਚੱਲੇਗੀ ਨਾ।
ਹਾਂਜੀ।
जून के आखिरी में, छब्बीस
ਜੂਨ ਕੇ ਆਖਰੀ ਮੇ, ਬਸ ਰੱਖੜੀ ਵਾਲੇ ਦਿਨ ਖਤਮ ਹੋ ਜਾਂਦੀ ਹੈ।
ਜੂਨ ਦੇ ਆਸ ਲਾਸਟ ਤੇ ਰੱਖੜੀ ਵਾਲੇ ਦਿਨ ਲਾਸਟ ਦਿਨ ਹੁੰਦਾ ਜੀ।
ਬਸ
ਹਾਂ, ਰੱਖੜੀ
ਅੱਛਾ ਜੀ,
ਦੋ ਢਾਈ ਕੁ ਮਹੀਨੇ ਚੱਲਦੀ ਆ।
ਹਾਂ,
ਬਸ ਇੰਨੀ ਕੁ ਜੀ।
ਉਦੋਂ ਮਤਲਬ ਬਰਫ਼ ਘੱਟ ਹੁੰਦੀ ਆ ਨਾ ਫਿਰ, ਤਾਂ ਚੱਲਦੀ ਆ।
ਹਾਂ ਜੀ,
ਠੀਕ ਹੈ।
ਹਾਂਜੀ
ਉਦੋਂ ਬਰਫ਼ ਨਹੀਂ ਹੁੰਦੀ।
ਹੋਰ ਆ ਮੈਡੀਕਲ ਕੈਂਪ ਰਹਿ ਗਿਆ, ਹਸਪੀਟਲ ਰਹਿ ਗਿਆ, ਸਾਰਾ ਇੱਥੇ ਦੀਂਦਾ ਆਪਾਂ ਨੂੰ।
ਹਾਂਜੀ, ਆਹ ਸਾਰਾ ਬੇਸ ਕੈਂਪ ਆ, ਸਾਰੀ ਸਹੂਲਤ ਹੁੰਦੀ ਹੈ ਇੱਥੇ ਮੈਡੀਕਲ ਦੀ, ਸਾਰੇ ਕੈਂਪ ਲੱਗਦੇ ਨੇ।
ਸਾਰੀ ਜਗ੍ਹਾ 'ਚ ਕੈਂਪ ਹੁੰਦੇ ਇੱਥੇ, ਜਿੰਨੀ ਵੀ ਜਗ੍ਹਾ।
ਹਾਂਜੀ, ਅੱਜ ਸਟੇ ਕਰਨ ਵਾਸਤੇ, ਹਾਂ ਸਟੇ ਕਰਨ ਵਾਸਤੇ ਟੈਂਟ ਹੁੰਦੇ ਆ।
ਹੂੰ
ਤੇ ਇੱਥੋਂ ਥੋੜ੍ਹਾ ਜਿਹਾ ਹੁਣ ਰੋਡ ਖਰਾਬ ਆ ਗਿਆ। ਇਹ ਕਿੰਨਾ ਕੁ ਬਾਈ ਖਰਾਬ ਆ ਮਨਪ੍ਰੀਤ ਬਾਈ ਇੱਥੋਂ ਰੋਡ?
ਚਾਰ ਪੰਜ ਕਿਲੋਮੀਟਰ।
ਅੱਛਾ, ਚਾਰ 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 ਪੰਜ ਕਿਲੋਮੀਟਰ ਕਹਿੰਦੇ ਐਂ ਆਉਣਾ ਰੋਡ, ਹੁਣ ਖਰਾਬ ਰੋਡ ਆ ਗਿਆ। ਇੱਥੋਂ ਬਹੁਤ ਸੋਹਣਾ ਵਿਊ ਦਿਖਦਾ
ਹਾਂ, ਇੱਥੋਂ ਵਧੀਆ ਦਿਖਦਾ।
ਹੂੰ
ਸਾਈਡ ਦਾ ਵਿਊ, ਤੇ ਸੂਰਜ ਵੀ ਨਿਕਲਿਆ ਆਇਆ ਹੁਣ।
ਖੜਾ ਲਈਆਂ ਇਹਨਾਂ ਨੇ ਗੱਡੀਆਂ, ਦੇਖਾ ਆਪਣੀਆਂ ਖੜ ਗਈਆਂ ਗੱਡੀਆਂ।
ਤੇ ਆ ਆਪਣੇ ਗਰੁੱਪ ਵਾਲੇ ਸਾਰੇ ਉਰੇ ਖੜ ਗਏ, ਗੱਡੀਆਂ ਖੜਾ ਲਈਆਂ ਇਹਨਾਂ ਨੇ। ਆਪਾਂ ਵੀ ਰੁਕਣਾ ਜੀ।
ਉਹ ਖੜ ਜਾ ਦੋ ਮਿੰਟ,
ये वो।
ਰੁਕ ਜਾ ਯਾਰ, ਦੋ ਮਿੰਟ ਰੁਕ ਜਾ, ਕੋਈ ਨਹੀਂ।
ਦੇਖ ਲਓ, ਖੜਨਾ ਹੀ ਕਈ ਵਾਰੀ ਉਹ
ਬੱਚੇ।
ਤੇ ਆਪਾਂ ਹੁਣ ਇੱਥੇ ਖੜੇ ਆ, ਇੱਥੋਂ ਤੁਹਾਨੂੰ ਐਨ ਦਿਖਾਉਣੇ ਆ ਆਪਾਂ ਜ਼ੂਮ ਕਰਕੇ ਬਾਲਤਾਲ ਜਿਹੜਾ ਬੇਸ ਕੈਂਪ ਆ ਅਮਰਨਾਥ ਯਾਤਰਾ ਦਾ। ਤੇ ਇੱਥੇ ਆ ਹੁਣ ਆਪਾਂ ਜ਼ੂਮ ਕੀਤਾ ਨਾ, ਜਿੱਥੇ ਆ ਨੀਲੇ ਨੀਲੇ ਰੰਗ ਦੇ ਤੁਸੀਂ ਆਹ ਸ਼ੈੱਡ ਦੇਖ ਰਹੇ ਹੋ, ਇਹ ਸਾਰਾ ਬੇਸ ਕੈਂਪ ਹੈ। ਇੱਥੇ ਆ ਹੈਲੀਪੈਡ ਵੀ ਬਣੇ ਹੋਏ ਨੇ ਦੋ, ਇੱਥੇ ਹੈਲੀਕਾਪਟਰ ਵੀ ਆਉਂਦੇ ਨੇ, ਜਹਾਜ਼ ਆਉਂਦੇ ਨੇ, ਤੇ ਇੱਧਰ ਸਾਰੇ ਟੈਂਟ ਲੱਗੇ ਹੁੰਦੇ ਨੇ। ਇਹ ਸਾਰਾ ਬੇਸ ਕੈਂਪ ਦੀ ਜਗ੍ਹਾ, ਲੰਗਰ ਹੁੰਦੇ ਨੇ ਇੱਥੇ, ਰਹਿਣ ਦਾ ਸਾਰਾ ਪ੍ਰਬੰਧ ਹੁੰਦਾ। ਤੇ ਬਾਈ ਮਨਪ੍ਰੀਤ, ਜਿਹੜੀ ਉਹ ਡੰਡੀ ਜਾਂਦੀ ਆ ਉਹ ਨਾ, ਆਹ ਰਸਤਾ ਇਹ ਆ ਸਾਰਾ
ਹਾਂਜੀ, ਇਹ ਰੋਡ ਆ ਜਿਹੜਾ ਉਹ ਟਰੈਕ ਆ ਸਾਰਾ ਜੀ
ਟਰੈਕ ਆ ਸਾਰਾ ਹੈ ਨਾ ਇਹ, ਤੇ ਇਹ ਸਾਰਾ ਟਰੈਕ ਆ, ਇੱਥੋਂ ਪੈਦਲ ਟਰੈਕ ਜਿਹੜਾ ਸ਼ੁਰੂ ਹੋ ਜਾਂਦਾ ਬਾਰਾਂ ਤੇਰਾਂ ਕਿਲੋਮੀਟਰ ਦਾ ਟਰੈਕ।
ਸ਼ੁਰੂ ਹੋਇਆ। ਹਾਂ, ਬਸ ਇਦੋਂ ਦਾ ਕੋਈ ਉਹ ਸਾਧਨ ਨਹੀਂ ਆਉਂਦਾ, ਇਕੱਲੇ ਘੋੜਿਆਂ ਵਾਲੇ ਪੈਦਲ ਜਾਂਦੇ ਆ, ਜਾਂ ਉਹ ਜਿਵੇਂ ਇੱਕ ਦੂਜੇ ਨੂੰ ਚੱਕ ਚੱਕ ਕੇ ਲੈ ਕੇ ਜਾਂਦੇ, ਇੱਕ ਜਾਂਦੇ ਉਹਨਾਂ ਨੂੰ ਉਹ ਚੀਜ਼ ਹੈ ਜੀ।
ਹਾਂਜੀ, ਜਾਂ ਘੋੜੇ ਜਾਂਦੇ ਆ ਜਾਂ ਪੈਦਲ ਜਾ ਸਕਦੇ ਆ ਆਪਾਂ, ਚੱਕ ਕੇ ਲੈ ਕੇ ਜਾਂਦੇ ਨੇ, ਚੱਕ ਕੇ ਲੈ ਕੇ ਜਾਂਦੇ। ਆਹ ਪਹਾੜਾਂ ਵਿੱਚ ਦੀ ਰਸਤਾ ਜਾਂਦਾ, ਤੇ ਉੱਥੇ ਤਾਂ ਬਾਈ ਹੋਰ ਵੀ ਬਰਫ਼ ਹੋਊ ਨਾ ਹੁਣ।
ਬਹੁਤ।
ਹਾਂ, ਹੁਣ ਤਾਂ ਉੱਥੇ ਹੋਰ ਵੀ ਬਰਫ਼ ਹੋਊਗੀ। ਤੇ ਇੱਥੋਂ ਸਾਰਾ ਨਜ਼ਾਰਾ ਦੇਖੋ ਤੁਸੀਂ ਪਹਾੜਾਂ ਦਾ, ਹਵਾ ਬਹੁਤ ਠੰਡੀ ਲੱਗਦੀ ਆ ਉਰੇ,
ਚਲੋ ਜੀ, ਚਲੋ ਜੀ, ਚਲੋ
ਬਹੁਤ ਜ਼ਿਆਦਾ ਬਰਫ਼ ਆ ਟੌਪ ਤੇ।
ਉਹ ਹੈਲੀਪੈਡ ਬਣਿਆ ਹੋਇਆ ਸਾਹਮਣੇ।
ਹਾਂਜੀ, ਤੇ ਥੋੜ੍ਹੇ ਟਾਈਮ ਲਈ ਆਪਾਂ ਰੁਕੇ ਸੀਗੇ, ਆਪਣੇ ਹੋਰ ਨਾਲ ਦੀਆਂ ਗੱਡੀਆਂ ਸਾਰੀਆਂ ਇੱਥੇ ਖੜੀਆਂ ਨੇ।
ਚਲੋ ਉੱਥੇ ਬਸ ਮੈਂ ਕੀ ਕਹਿੰਦਾ ਬੋਲੇਗਾ ਬਾਈ ਜਾ ਕੇ ਆਇਆ।
ਤੇ ਇੱਥੋਂ ਪਿੱਛੋਂ ਵਿਊ ਤੁਸੀਂ ਦੇਖੋ ਸਾਰਾ, ਬਹੁਤ ਸੋਹਣਾ ਵਿਊ ਆਉਂਦਾ। ਦਸ ਕੁ ਮਿੰਟ, ਪੰਜ ਦਸ ਮਿੰਟ ਇੱਥੇ ਆਪਾਂ ਰੁਕੇ ਹਾਂ, ਫਿਰ ਇੱਥੋਂ ਅੱਗੇ ਨੂੰ ਚੱਲਾਂਗੇ।
ਜਿੱਥੇ ਆਪਾਂ ਹੁਣ ਖੜੇ ਆ ਇਸ ਟਾਈਮ, ਇੱਥੇ ਹਵਾ ਪੂਰੀ ਤੇਜ਼ ਚੱਲ ਰਹੀ ਆ, ਪੂਰੀ ਠੰਡੀ ਹਵਾ। ਜੇ ਆਪਾਂ ਜ਼ਿਆਦਾ ਟਾਈਮ ਮਤਲਬ ਬਾਹਰ ਖੜਦੇ ਆ, ਹੱਥ ਠਰ ਜਾਂਦੇ ਨੇ, ਦਸ ਗਲਵਜ਼ ਪਾਉਣੇ ਪੈਂਦੇ ਨੇ। ਤੇ ਪਿੱਛੋਂ ਆ ਸਾਰੇ ਬਰਫ਼ ਨਾਲ ਲੱਦੇ ਹੋਏ ਪਹਾੜ, ਤੇ ਜਿਵੇਂ ਜਿਵੇਂ ਆਪਾਂ ਉੱਪਰ ਜਾਵਾਂਗੇ ਹੋਰ ਬਰਫ਼ ਆਪਾਂ ਨੂੰ ਮਿਲੂ। ਹਲੇ ਆਪਾਂ ਹੋਰ ਉੱਪਰ ਜਾਣਾ, ਟੌਪ ਤੇ Zojila Pass ਜਾਣਾ ਆਪਾਂ। ਤੇ ਪਿੱਛੋਂ ਤੁਸੀਂ ਦੇਖੋ ਵਿਊ ਬਹੁਤ ਸੋਹਣਾ ਆਉਂਦਾ ਤੇ ਬਹੁਤ ਟੂਰਿਸਟ ਆਉਂਦੇ ਨੇ ਇੱਥੇ। ਆ ਪਿੱਛੇ ਗੱਡੀਆਂ ਆ ਰਹੀਆਂ ਨੇ ਤੇ ਕੁਝ ਲੋਕਲ ਗੱਡੀਆਂ ਵੀ ਨੇ, ਕੁਝ ਜਿਹੜੀਆਂ ਟੈਕਸੀ ਗੱਡੀਆਂ ਵੀ ਨੇ। ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਵੀ ਉੱਪਰ ਗੱਡੀਆਂ ਜਾਣ ਵਾਸਤੇ ਪਰਮਿਟ ਬਣਾਉਣਾ ਪੈਂਦਾ। ਜੇ ਆਪਾਂ ਪਰਸਨਲ ਵਹੀਕਲ ਵੀ ਲੈ ਕੇ ਆਉਂਦੇ ਆ ਤਾਂ ਪਰਮਿਟ ਹੀ ਆਪਾਂ ਬਣਾ ਕੇ ਲੈ ਕੇ ਜਾ ਸਕਦੇ ਹਾਂ। ਜਿਵੇਂ ਪਿੱਛੇ ਗੱਡੀਆਂ ਆ ਰਹੀਆਂ ਨੇ ਯੂਪੀ ਨੰਬਰ ਵਾਲੀਆਂ, ਉਹ ਸਾਰੇ ਪਰਮਿਟ ਬਣਾ ਕੇ ਲੈ ਕੇ ਆਏ ਹੋਣਗੇ। ਪਰਮਿਟ ਤੋਂ ਬਿਨਾਂ ਨਹੀਂ ਲੰਘਣ ਦਿੰਦੇ ਉੱਪਰ। ਤੇ ਇੱਥੋਂ ਹੁਣ ਚੱਲਦੇ ਹਾਂ ਆਪਾਂ, ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ। ਇੱਧਰ ਨਾਲ ਵਾਲੇ ਪਹਾੜਾਂ ਤੇ ਤਾਜ਼ੀ ਬਰਫ਼ ਪਈ ਹੋਈ ਆ, ਕਿਤੇ ਕਿਤੇ ਬਰਫ਼ ਪਈ ਆ। ਇਹ ਇੱਕ ਦੋ ਦਿਨ ਪਹਿਲਾਂ ਹੀ ਪਈ ਆ, ਜਿਵੇਂ ਕੱਲ੍ਹ ਹੋ ਗਈ। ਜਿਵੇਂ ਆਹ ਦੇਖੋ, ਆਹ ਦੇਖ, ਆਹ ਸਾਰੀ ਇੱਥੇ ਨਾਲ ਨਾਲ ਬਹੁਤ ਥਾਵੇਂ ਬਰਫ਼ ਪਈ ਹੋਈ ਆ। ਕੱਲ੍ਹ ਸ਼ਾਮ ਨੂੰ, ਰਾਤ ਨੂੰ ਪਈ ਹੋਈ ਜਿਹੜੀ ਬਰਫ਼। ਹੌਲੀ ਹੌਲੀ ਇੱਥੇ ਬਰਫ਼ ਵਧੀ ਜਾਣੀ ਆ, ਥੱਲੇ ਵੀ, ਇੱਥੇ ਵੀ ਪੂਰੀ ਬਰਫ਼ ਜੰਮ ਜਾਣੀ ਆ, ਜਿਵੇਂ ਤੁਹਾਨੂੰ ਉੱਪਰਲੇ ਪਹਾੜਾਂ ਤੇ ਦਿਖਾ ਰਹੇ ਸੀ ਆਪਾਂ। ਆਹ ਦੇਖੋ, ਆਹ ਸਾਰੀ ਬਰਫ਼ ਹੌਲੀ ਹੌਲੀ ਇਹ ਜੰਮੀ ਜਾਣੀ ਆ, ਹੁਣ ਸਿਆਲਾਂ 'ਚ ਜੰਮਣੀ ਸ਼ੁਰੂ ਹੋ ਜਾਣੀ ਆ। ਆਹ ਸਾਰੀ ਤਾਜ਼ੀ ਪਈ ਹੋਈ ਬਰਫ਼ ਆ।
ਚੀਰੇ ਹੋਏ ਪੱਥਰ ਨੇ ਹਨਾ ਜੀ ਵਿਚਾਰੇ ਸਾਈਡ ਤੇ ਜਿਹੜੇ ਖੜੇ ਨੇ।
ਹੂੰ ਹੂੰ ਹੂੰ
ਪੱਥਰ ਪੁੱਥਰ ਡਿੱਗ ਜਾਂਦੇ ਹੋਣਗੇ ਜਦੋਂ ਕੋਈ ਰਸਤਾ ਬੰਦ ਹੋ ਜਾਂਦਾ ਵੀ ਦੋ ਦੋ ਤਿੰਨ ਸਾਲਾਂ ਬਾਅਦ।
ਆਪਣੀ ਗੱਡੀ ਆਈ ਇੱਥੇ ਰੋਕੀ ਆ। ਆਪਾਂ ਪਹੁੰਚ ਗਏ ਹੁਣ Zojila Pass, ਤੇ ਇਹ ਪਾਸ ਦਾ ਨਾਮ ਆ Zojila Pass. ਜਿੰਨੇ ਵੀ ਇੱਧਰ ਨੂੰ ਆਉਂਦੇ ਨੇ ਘੁੰਮਣ ਵਾਲੇ ਸਾਰੇ ਟੂਰਿਸਟ ਇਹ ਪਾਸ ਤੇ ਰੁਕ ਕੇ ਜਾਂਦੇ ਨੇ, ਇੱਥੇ ਫੋਟੋਆਂ ਕਰਾ ਕੇ ਜਾਂਦੇ ਨੇ। ਤੇ ਇੱਥੇ ਨਾਲ ਨਾਲ ਆ ਸਾਰੀ ਤਾਜ਼ੀ ਬਰਫ਼ ਪਈ ਹੋਈ ਆ। ਜਿਵੇਂ ਆਪਾਂ ਤੁਹਾਨੂੰ ਪਹਾੜਾਂ ਦੇ ਉੱਪਰ ਦਿਖਾ ਰਹੇ ਸੀ, ਉਹ ਪੁਰਾਣੀ ਸੀ, ਆ ਬਿਲਕੁਲ ਤਾਜ਼ੀ ਬਰਫ਼ ਆ, ਇੱਕ ਦੋ ਦਿਨ ਪਹਿਲਾਂ ਹੀ ਪਈ ਆ ਇਹ। ਤੇ ਚੱਲਦੇ ਆਪਾਂ ਸਾਰਾ Zojila Pass ਦੇਖਦੇ ਆ। ਤੇ ਇੱਥੇ ਬਹੁਤ ਸਾਰੇ ਭੀੜ ਹੁੰਦੀ ਆ ਨਾ, ਰਸ਼ ਹੁੰਦਾ ਬਹੁਤ ਸਾਰਾ ਟੂਰਿਸਟਾਂ ਦਾ। ਸਾਰੀਆਂ ਗੱਡੀਆਂ ਆਹ ਖੜੀਆਂ ਨੇ। ਚੱਲਦੇ ਆਪਾਂ Zojila Pass ਦਾ ਤੁਹਾਨੂੰ ਬੋਰਡ ਦਿਖਾਉਂਦੇ ਆ। ਤੇ ਇੱਥੇ ਫੋਟੋਆਂ ਕਰਾਈ ਜਾਂਦੇ ਨੇ ਸਾਰੇ ਆਪਣੇ ਗਰੁੱਪ ਵਾਲੇ, ਆਪਾਂ ਵੀ ਨੇੜੇ ਲੱਗਦੇ ਆ, ਕਰਾਉਂਦੇ ਆ ਫੋਟੋਆਂ। ਤੇ ਤੁਸੀਂ ਪਿੱਛੇ ਦੇਖੋ ਵੀ ਬਹੁਤ ਬਰਫ਼ ਪਈ ਹੋਈ ਆ, ਬਹੁਤ ਜ਼ਿਆਦਾ। ਤੇ ਇੱਥੇ ਲੰਘਣਾ ਬਹੁਤ ਦੇਖ ਕੇ ਪੈਂਦਾ, ਗੱਡੀਆਂ ਤੇਜ਼ ਬਹੁਤ ਲੰਘਦੀਆਂ ਨੇ। ਇੱਧਰ ਤੁਸੀਂ ਬਰਫ਼ ਦੇਖੋ ਸਾਰੀ, ਬਹੁਤ ਸੋਹਣਾ ਵਿਊ ਬਣਦਾ ਇੱਥੋਂ, ਬਹੁਤ ਜ਼ਿਆਦਾ ਬਰਫ਼ ਆ ਉੱਪਰਲੇ ਪਹਾੜਾਂ ਤੇ। ਤੇ ਆਹ ਆ ਗਿਆ ਇੱਧਰ Zojila Pass, ਤੇ Zojila Pass ਦਾ ਬੋਰਡ। ਹਾਂਜੀ ਹਾਂਜੀ ਹਾਂਜੀ, ਫੋਟੋ ਖਿੱਚਦੇ ਆ, ਫੋਟੋ ਖਿੱਚੋ ਭਾਈ ਕਹਿੰਦੇ, ਪਹਿਲਾਂ ਫੋਟੋ ਖਿੱਚ ਦਈਏ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ।
ਤੇ ਆ ਆ ਗਿਆ ਸਾਹਮਣੇ Zojila Pass ਦਾ ਬੋਰਡ, ਤੇ ਇੱਥੇ ਬੋਰਡ ਲੱਗਿਆ ਹੋਇਆ Zojila Pass, ਤੇ ਇੱਥੇ ਸਾਰੇ ਫੋਟੋਆਂ ਕਰਵਾਉਂਦੇ ਨੇ, ਆਪਣੇ ਸਾਰੇ ਗਰੁੱਪ ਵਾਲੇ ਫੋਟੋਆਂ ਕਰਵਾ ਰਹੇ ਨੇ। Zojila Pass ਪਹੁੰਚ ਗਏ ਤੇ ਆਈ ਲਵ Zojila Pass ਲਿਖਿਆ ਹੋਇਆ, ਤੇ ਮਨਪ੍ਰੀਤ ਬਾਈ ਹੋਣੀ ਵੀ ਖੜ ਗਏ, ਤੇ ਸਾਰੇ ਆਪਣੇ ਗਰੁੱਪ ਵਾਲੇ ਫੋਟੋਆਂ ਕਰਵਾ ਰਹੇ ਨੇ। ਤੇ ਇਹ ਵੀ ਬਹੁਤ ਟੌਪ ਤੇ ਆ, ਤੇ ਇਧਰੋਂ ਤੁਹਾਨੂੰ ਸਾਰਾ ਵਿਊ ਦਿਖਾ ਦਾਂਗੇ ਆਪਾਂ। ਬਹੁਤ ਤੇਜ਼ ਹਵਾ ਚੱਲਦੀ ਇੱਥੇ। ਆਲੇ ਦਾਲੇ ਤੁਸੀਂ ਦੇਖੋ ਸਾਰਾ ਵਿਊ ਆਲੇ ਦਾਲੇ ਦਾ, ਬਰਫ਼ ਬਹੁਤ ਜ਼ਿਆਦਾ ਪਈ ਹੋਈ ਆ। ਤੇ ਇਹ ਆਪਾਂ ਇਹ ਤੋਂ ਵੀ ਉੱਪਰ ਜਾਣਾ, ਇਹ ਤੋਂ ਟੌਪ ਤੇ ਜਾਵਾਂਗੇ। ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਪੁਆਇੰਟ ਅੱਗੇ ਆ ਜੀ। ਕਿੰਨਾ ਕੁ ਅੱਗੇ ਆ ਜੀ? ਪੰਜ ਸੱਤ ਕਿਲੋਮੀਟਰ। ਲਓ ਜੀ, ਸਰ ਕਹਿੰਦੇ ਪੰਜ ਸੱਤ ਕਿਲੋਮੀਟਰ ਹੈ ਜ਼ੀਰੋ ਪੁਆਇੰਟ, ਤੇ ਉਧਰ ਨੂੰ ਜਾਵਾਂਗੇ ਹੁਣ ਆਪਾਂ। ਬਰਫ਼ ਤੁਸੀਂ ਦੇਖੋ, ਬਹੁਤ ਜ਼ਿਆਦਾ ਬਰਫ਼ ਆ। ਤੇ ਤੁਹਾਨੂੰ ਸਾਰਾ ਵਿਊ ਆਪਾਂ ਦਿਖਾਤਾ, ਤੇ ਹੁਣ ਆਪਾਂ ਫੋਟੋ ਕਰਾ ਲਈਏ, ਨਹੀਂ ਫਿਰ ਆਪਾਂ ਇੱਥੇ ਜ਼ਿਆਦਾ ਟਾਈਮ ਖੜ ਨਹੀਂ ਨਾ ਸਕਦੇ, ਠੰਡ ਬਹੁਤ ਹੈ। ਆ ਇੱਥੇ ਬੋਰਡ ਹੈ Zojila Pass ਦਾ, ਇਹ ਇੱਕ ਆਪਾਂ ਯਾਦਗਾਰ ਬਣਾ ਲੈਂਦੇ ਆ, ਬਲੌਗ 'ਚ ਪਾ ਦਾਂਗੇ ਨਾ। Zojila Pass ਦਾ ਬੋਰਡ ਦਿਖੀ ਜਾਂਦਾ। ਬਾਈ ਰਾਮਚੰਦਰ ਹੁਣੀ ਆਪਣੇ ਨਾਲ ਨੇ, ਤੇ ਦਿਖਦਾ ਹੋਣਾ ਨਾ ਬੋਰਡ ਵਿੱਚ Zojila Pass ਦਾ। ਦੇਖਿਓ ਬਾਈ, ਦਿਖੀ ਜਾਂਦਾ?
ਥੋੜਾ ਜਿਹਾ ਅੱਗੇ ਆਪ ਤੁਸੀਂ ਆ ਗਏ।
ਤੁਸੀਂ ਆਹ ਬਾਹ ਫੜ ਲਓ, ਕਹਿ ਆਹ ਫੜ ਲਓ। ਆ ਲੈ, ਮੈਂ ਕਿਹਾ ਵੀਡੀਓ ਵਿੱਚ ਵਿੱਚ ਪਾ ਦਾਂਗੇ ਨਾ।
ਹਾਂ, ਆ ਗਿਆ ਜੀ, ਆ ਗਿਆ, Zojila Pass ਆ ਗਿਆ ਜੀ।
ਇਹ Zojila Pass ਦਾ ਬੋਰਡ ਆ ਬਾਈ, ਯਾਦਗਾਰ ਬਣਾ ਲਈ ਆਪਾਂ ਇੱਕ, ਇੱਥੇ ਫੋਟੋ ਵਗੈਰਾ ਵੀ ਆਪਾਂ ਕਰਵਾਉਂਦੇ ਆ।
ਹਾਂ
ਇਹਨੂੰ ਕਹਿੰਦੇ ਆ Zojila Pass.
ਹਾਂਜੀ ਬਿਲਕੁਲ।
ਹੱਥ ਠਰਦੇ ਨੇ ਪੂਰੇ, ਬਰਫ਼ ਪੂਰੀ ਪਈ ਹੋਈ ਆ ਪਿੱਛੇ।
ਆ ਕਿਉਂ ਪਿੱਛੇ ਕਿਉਂ? ਆ ਦੇਖੋ ਜੀ, ਆ ਪਈ ਬਰਫ਼, ਆ ਪਈ, ਇਹ ਤਾਜ਼ੀ ਹੈ ਜੀ।
ਇਹ ਤਾਜ਼ੀ ਬਰਫ਼ ਪਈ ਹੋਈ ਆ ਸਾਰੀ, ਤਾਜ਼ੀ ਬਰਫ਼ ਆ ਸਾਰੀ ਇਹ। ਤੇ Zojila Pass ਆਪਾਂ ਸੁਣਿਆ ਬਹੁਤ ਵਾਰੀ ਸੀ, ਫੋਟੋਆਂ ਦੇਖਦੇ ਹੁੰਦੇ ਸੀ ਆਪਾਂ Zojila Pass ਦੀਆਂ। ਤੇ ਬਾਈ ਆਪਾਂ ਇੱਥੋਂ ਜ਼ੀਰੋ ਪੁਆਇੰਟ ਜਾਣਾ ਹੁਣ, ਤੇ ਇੱਥੋਂ ਆਪਾਂ ਜ਼ੀਰੋ ਪੁਆਇੰਟ ਜਾਵਾਂਗੇ ਜ਼ੀਰੋ।
ਜ਼ੀਰੋ ਪੁਆਇੰਟ ਜਾਵਾਂਗੇ। ਇਸ ਤੋਂ ਅੱਗੇ ਸਨੋ ਜ਼ਿਆਦਾ ਹੈ, ਇਸ ਤਰ੍ਹਾਂ ਹੈ ਸਨੋ ਸਾਰੀ।
ਹਾਂ, ਇਸ ਤੋਂ ਅੱਗੇ ਹੋਰ ਵੀ ਸਨੋ ਆ। ਹਾਂ, ਜ਼ੀਰੋ ਪੁਆਇੰਟ ਦਿਖਾਵਾਂਗੇ Zojila Pass ਤੇ। ਹੁਣ ਬਾਈ ਹੁਣੀ ਫੋਟੋ ਕਰਨਗੇ, ਫੋਟੋ ਕਰ ਦਿਓ।
ਆ ਲਓ ਜੀ।
ਲਿਆਓ ਬਾਈ। ਤੇਰੇ ਵਾਲੀ ਗੱਡੀ ਲੈ ਗਈ, ਚੱਲ। ਬੰਦੇ ਬੈਠੇ ਤੇਰੇ ਤੋਂ ਬਿਨਾਂ ਸਾਰੇ ਓਏ।
ਆਪਾਂ ਚੱਲਣ ਲੱਗੇ ਆ Zojila Pass ਤੋਂ, ਤੇ ਹੁਣ ਜਾਵਾਂਗੇ ਜ਼ੀਰੋ ਪੁਆਇੰਟ। ਬੈਠਦੇ ਆ ਗੱਡੀਆਂ 'ਚ, ਇੱਥੇ ਬਹੁਤ ਠੰਡ ਆ, ਹੱਥ ਠਾਰ ਤੇ ਪੂਰੇ। ਆ ਆਪਣੀਆਂ ਗੱਡੀਆਂ ਨੇ, ਬੈਠਦੇ ਆ, ਪਹੁੰਚਦੇ ਆ ਜ਼ੀਰੋ ਪੁਆਇੰਟ। ਜ਼ੀਰੋ ਪੁਆਇੰਟ ਇਹ ਤੋਂ ਵੀ ਜ਼ਿਆਦਾ ਠੰਡ ਹੋਊ, ਇਹ ਤੋਂ ਵੀ ਜ਼ਿਆਦਾ ਸਨੋ ਹੋਊ। ਆਪਣੇ ਵਾਲੀ ਗੱਡੀ ਆ ਖੜੀ ਆ, ਤੇ ਆਹ ਸਨੋ ਤਾਜ਼ੀ ਪਈ ਹੋਈ ਆ। ਆਹ ਦੇਖੋ ਨੇੜੋਂ, ਸਾਰੀ ਇਹ ਤਾਜ਼ੀ ਪਈ ਹੋਈ ਸਨੋ ਆ। ਪਿੱਛੋਂ ਦੀ ਜਾਂਦੇ ਆ, ਇੱਥੇ ਗਿੱਲਾ ਬਹੁਤ ਹੋਇਆ ਹੋਇਆ, ਬਹੁਤ ਜ਼ਿਆਦਾ ਗਿੱਲਾ ਹੋਇਆ ਹੋਇਆ ਸਾਰਾ। ਦੇਖੋ ਸਨੋ ਸਾਰਾ ਚਿੱਕੜ ਬਣਿਆ ਪਿਆ। ਚਲੋ ਜੀ ਚਲੋ, Zojila Pass.